ਜੋਰੇ ਹੋਣੀ ਧਰਨ ਲੱਗੇ ਵੀ ਟੈਂਕੀ ਹੁਣ ਮੱਲਾ। ਚੰਨੇ ਆ ਜਾ ਹੁਣ, ਉਹ ਚੰਨੇ ਆ ਜਾ ਹੁਣ, ਦੱਸ ਵੀ ਧਰ ਦੇਣਗੇ ਆਥਣ ਤਾਈਂ ਕਿ ਨਹੀਂ? ਉਰੇ ਆ।
ਮੈਂ ਕੰਮ ਕਰਨਾ।
ਚੱਲ ਕਰ ਲਈ ਕੰਮ, ਤੂੰ ਗੱਲ ਕਰਦਾ ਵੀ ਉਹ ਪੁੱਛ ਜੋਰੇ ਨੂੰ ਮਾੜਾ ਜਿਹਾ, ਧਰ ਦੋਗੇ ਆਥਣ ਤਾਈਂ? ਪੁੱਛਦਾ ਸੀ ਮਾੜਾ ਜਿਹਾ।
ਜੋਰਿਆ।
ਆਹੋ, ਨਾਲੇ ਕਿੱਲ ਕਿਵੇਂ ਕਹਿੰਦਾ ਸੀ, ਕਿਵੇਂ ਲੱਗਣੇ ਚਾਹੀਦੇ ਆ, ਪੁੱਛ ਯਾਰ ਮਾੜਾ ਜਿਹਾ ਇਹਨੂੰ।
ਸਮਝਾ ਦੇ।
ਬਾਕੀ ਨਾਲੇ ਇਹ ਕਹਿੰਦਾ ਯਾਰ ਵੀ ਉਹਦੇ ਟੈਂਕੀ ਦੇ ਨਾਲ ਲੱਗਣੇ ਚਾਹੀਦੇ ਸਾਈਡ ਦੇ ਪਾਸਿਆਂ ਤੇ, ਕੀ ਕਹਿੰਦਾ ਦੱਸ ਮਾੜਾ ਜਿਹਾ।
ਸਰੀਏ।
ਸਰੀਏ।
ਕੁੰਡੇ ਲੱਗਣੇ ਚਾਹੀਦੇ ਵੀ ਤਾਂ ਚੱਕ
ਹਾਂ, ਇਹ ਐਉਂ ਆਂਹਦਾ। ਠੀਕ ਆ, ਬਾਕੀ ਕਹਿੰਦਾ ਵੀ ਫਿੱਟ ਕਰ ਦਿਓ, ਕਹਿੰਦਾ ਅੱਜ, ਕਹਿੰਦਾ ਆਥਣ ਨਹੀਂ ਕਰ ਦਿਓ ਕਹਿੰਦਾ।
ਕਿਹੜਾ ਬਰਾਤ ਹੋਣੀ ਆ, ਕੋਈ ਨਹੀਂ।
ਬਾਅਦੋਂ ਚਾਹ ਚੂ ਕਰਡੀ, ਚਾਹ ਚੂ ਕਰਡੀ ਰੱਖੀ, ਫੇਰ ਧਰ ਦੇਣਗੇ। ਹੱਥ ਮੂੰਹ ਰੱਖੀਂ ਮਾੜਾ ਜਿਹਾ ਇਹਨਾਂ ਤੇ।
ਦੁੱਧ ਦੀ ਪੱਤੀ।
ਹਾਂ, ਦੁੱਧ 'ਚ ਪੱਤੀ ਰੱਖੀ।
ਕੁਛ ਮਰਜ਼ੀ ਯਾਰ, ਲੈ ਜਾ, ਧਰ ਕੇ ਜਾਣਾ ਹੋਰ।
ਹਾਂ, ਆ 2000 ਲੀਟਰ ਵਾਲੀ ਆ ਚੰਨੇ, ਵੱਡੀ ਆ ਟੈਂਕੀ ਉਹ, 2000 ਲੀਟਰ ਦੀ ਆ, ਛੋਟੀ ਨਹੀਂ ਹੈ।
ਲੋਹੀ ਬਹੁਤ ਆ।
ਹਾਂ, ਕਿਹੜੀ ਕੰਪਨੀ ਦੀ ਆ? ਆ ਕਿਹੜਾ, ਕੀ ਲਿਖਿਆ, ਕਿਹੜੀ ਕੰਪਨੀ ਲਿਖਿਆ ਦੂਜਾ ਆਪਣਾ ਹੈ?
ਅਸ਼ੀਰਵਾਦ।
ਅਸ਼ੀਰਵਾਦ ਵਾਲਿਆਂ ਦੀ ਆ। ਹਾਂ, ਹੈ ਹੈਵੀ ਆ ਚੰਨੇ। ਠੀਕ ਆ, ਉਹ ਬੰਦੇ ਲੱਗਿਆ ਤਾਂ ਉਤਲੀ ਵੀ ਭੰਨ ਕੇ ਟੈਂਕੀ ਆਹ ਧਰਨੀ ਆ ਥੱਲੜੀ।
ਸਭ ਤੋਂ ਉੱਤੇ ਹੈ।
ਇਹ ਆ ਗਈਆਂ ਹੋਰ ਆ ਗਈ।
ਹਾਂਜੀ, ਅਸ਼ੀਰਵਾਦ ਕੰਪਨੀ ਦੇ।
ਉਹ ਬੰਦਾ ਇਹ ਲੱਗਦਾ।
ਇਹ ਮਜ਼ਬੂਤ ਬਹੁਤ ਆ ਨਾ, ਮਜ਼ਬੂਤ ਬਹੁਤ।
ਨਾ ਜੀ ਭਲਾ ਪਾਣੀ ਦਾ ਖੜਾ ਰਵੇ।
ਆਹੋ, ਤਾਂ ਹੋ ਗਿਆ 500 ਵਾਲੀ, 1000 ਵਾਲੀ,
10,000 ਲੀਟਰ ਦੀ ਲੈ ਲਓ।
ਜਿਹੜੀ ਮਰਜ਼ੀ ਲੈ ਲਾ।
2000 ਲੀਟਰ ਵਾਲੀ ਬਹੁਤ ਆਪਾਂ ਨੂੰ ਆ, ਦੋ ਕੁ ਦੀ ਕੋਈ ਆ ਹੋਊਗੀ ਮਸਾਂ।
ਬੰਦਾ ਭਲਾ ਜੇ ਜਹਾਜ਼ 'ਚ ਚੜ੍ਹਿਆ ਹੁੰਦਾ, ਐਂ ਲੱਗਦਾ ਟੈਂਕੀ 'ਚ।
ਹਾਂ, ਵੇਖੋ ਉਹਦੇ ਉੱਤੋਂ ਭੰਨਦਿਆਂ ਨੂੰ ਭੰਨ ਕੇ ਫੇਰ ਹੀ ਰੱਖਣਗੇ।
ਰੱਖਣਗੇ, ਹਾਂ।
ਵਿੱਚ ਆਹ ਧਰ ਦੇਣਗੇ ਵਿੱਚ ਦੇ ਸਾਈਡ ਤੇ।
ਹਾਂ।
ਆਪਦੀ ਮਰਜ਼ੀ ਨਾਲ ਖਾ ਲਈ ਹੁਣ ਦੱਸ ਦੀ।
ਹੁਣ ਇੱਥੇ ਕੋਲੇ ਚੰਨੇ ਬਾਈ ਦੱਸੀ ਚੱਲੀਂ, ਨਾਲੇ ਆਪਦੇ ਦੂਜੇ ਸਰੀਏ ਹੋਣੇ।
ਇਹ ਤਾਂ ਵੀਡੀਓ ਹੈਗਾ, ਠੀਕ ਆ।
ਨਹੀਂ, ਸਾਡਾ ਨੰਬਰ ਵੀ ਗਰੁੱਪ 'ਚ ਪਾਓ ਜੀ, ਤੁਹਾਡੇ ਹੈ ਨਹੀਂ ਗਾ।
ਅੱਛਾ।
ਆਹ ਤੁਹਾਡਾ ਨੰਬਰ ਗਰੁੱਪ 'ਚ ਪਾਉਣ ਵਾਲਾ।
ਕੋਈ ਨਹੀਂ, ਠਹਿਰ ਜਾ, ਬਾਅਦ ਚ ਪਾਉਣੇ, ਤੂੰ ਬਣ ਲੈਣ ਦੇ ਹਲੇ। ਹਲੇ ਚੰਨੇ ਦੇ ਸਰੀਏ ਤੇ ਲਾਉਣ ਦਾ 2000 ਜਿਹੜੇ ਕਹਿੰਦਾ ਚੰਨਾ।
ਚੰਨੇ ਦੇ ਸਰੀਏ ਲਾ ਦੇ ਵੀ ਪਹਿਲਾਂ।
ਓਏ ਆਹੋ, ਚੰਨਾ ਕਹਿੰਦਾ ਸਰੀਏ ਚਾਹੀਦੇ ਸੀ ਦੋ।
ਕੰਪਨੀ ਨੇ ਕਰਾ ਦੇਣੇ ਗੱਲ ਦੀ, ਕੰਪਨੀ ਨੇ ਕਰਾ ਦੇਣੇ ਭਾਈ, ਦੱਸੋ ਬੰਦੇ ਦੀ ਡਿਮਾਂਡ ਪੂਰੀ ਕਰੋ।
ਆਹੋ।
ਚੰਨੇ ਉੱਤੋਂ ਵੇਲਾ ਢਾਈ ਜਾਂਦੇ ਆ, ਥੋੜ੍ਹਾ ਜਿਹਾ ਘੜਾਂ ਨਾਲ ਢੈਂਦੀ ਆ। ਐ ਨਹੀਂ ਹੈ ਵੀ ਐਵੇਂ ਮਾਮੂਲੀ ਗੱਲ ਹੀ ਸੀ।
ਸੀਮੈਂਟ
ਸੀਮੈਂਟ ਬੜਾ ਮਜ਼ਬੂਤ ਸੀਮੈਂਟ ਆ।
ਹੈਂ?
ਕੀ ਗੱਲ ਹੈ, ਰਿਪੇਅਰ ਕਰਾਈ ਇਹਦੇ ਚ?
ਬੜਾ ਮਜ਼ਬੂਤ ਆ। ਹਾਂ, ਦੋ ਵਾਰੀ ਤਾਂ ਫੇਰ ਹੀ
ਰਿਪੇਅਰ ਕੀਤੀ ਇਹਦੀ ਪਹਿਲਾਂ।
ਬਹੁਤ, ਤਿੰਨ ਵਾਰੀ ਕਰੀ ਆ, ਤਿੰਨ ਚਾਰ ਵਾਰੀ ਕਰੀ ਆ।
ਹੁਣ ਵੀ ਕਰ ਦੇਣੀ, ਰਿਪੇਅਰ ਹੀ ਕਰ ਦੇਣਾ ਸੀ ਯਾਰ। ਸਾਡਾ ਲੰਘ ਗਿਆ ਸਾਲ ਬਸ।
ਉਹ ਗੱਲ ਤਾਂ ਚੰਨੇ ਬਿੰਦੇ ਬਿੰਦੇ ਨਾ ਫਿਰ ਸਿਰ 'ਚ ਪੈਂਦੀ ਆ, ਉੱਥੇ ਜਾਣੇ ਚੋਂਦੀ ਆ।
ਉਹ ਚੋਂਦੀ ਤਾਂ ਟੈਂਕੀ ਸਪੇਅਰ ਕੀ ਤਾਂ ਤੇ
ਹਾਂ, ਚੋਂਦੀ ਤਾਂ ਆਪਣੀ ਉਹ ਉਹਦੇ ਉੱਤੋਂ ਧੜਕ ਧੜਕ, ਫਿਰ ਸਾਰਾ ਲੈਂਟਰ ਬਹਿ ਜੂ।
ਆ ਚਾ ਉਹ ਦੇਖੀ ਆ ਕਰਦੇ ਆ।
ਹਾਂ,
ਹਾਂ ਹਾਂ, ਤੇੜ ਮਾੜੀ ਹਵਾ ਸਮਾਨ।
ਫੇਰ ਨਹੀਂ ਨਾ ਹੁੰਦੀ ਹੁਣ।
ਚਾ ਹੁਣ ਪੱਕਾ ਕੰਮ ਹੋ ਜੂ।
ਹੁਣ ਐਨ ਜਮਾ ਪੂਰਾ ਪੱਕਾ ਕੰਮ ਹੋ ਜੂ ਬਾਈ, ਪੂਰਾ ਪੱਕਾ।
ਨਾਲੇ ਮੂਹਰੇ ਮੇਲਾ ਆਉਂਦਾ, ਸਪੇਅ ਨਹੀਂ ਨਾ ਹੁਣ ਹੁੰਦੀ।
ਨਾਲੇ ਮੂਹਰੇ ਹੁਣ ਆਪਣੇ ਮੇਲਾ ਆਉਂਦਾ, ਫੇਰ ਟੈਂਕੀ ਉੱਤੇ ਬਹੁਤ ਚੋਈ ਚਾਈ ਗਈ ਬੰਦਾ।
ਚੋਈ ਜਾਂਦੀ ਆ।
ਨਹੀਂ ਔਖਾ ਬੁਰਾ।
ਹਾਂ, ਬਾਕੀ ਬੰਦੇ ਤਿਲਕਦੇ ਆ, ਫਿਰ ਉਹ ਤਿਲਕਣ ਬਣਦੀ ਆ ਉੱਥੇ, ਜਲਬ ਬਣ ਜਾਣੀ ਆ, ਫਿਰ ਬੰਦੇ ਤਿਲਕ ਕੇ ਡਿੱਗਣਗੇ, ਫਿਰ ਅਗਲਾ ਕਹਿੰਦਾ ਯਾਰ ਸਾਡੇ ਤੁਸੀਂ ਇਹੀ ਕਰਦੇ ਆ।
ਆ ਤਿਲਕ ਬਣਦੀ ਆ ਇੱਥੇ ਲਾਹੌਰ ਦਾ।
ਇੱਕ ਉਹ ਸੇਕਾ ਜੀ ਪਤਾ ਨਾਲ ਮੂਹਰਲਾ
ਨਹੀਂ ਨਹੀਂ, ਉਹ ਸਾਰੇ ਹੁਣ ਇਹਨੂੰ ਕਿਹਾ ਵੀ ਕਰਕੇ ਫਿੱਟ ਕਰਕੇ ਜਾਈਂ, ਪੂਰਾ ਵਧੀਆ ਬਣਾ ਦੇ ਜੁਗਾੜ।
ਅੰਦਰ ਹੀ ਬਾਥਰੂਮ ਵਾਲਾ ਜਿਹੜਾ ਉਹ ਮੂਹਰਲਾ ਕਰੈਕ ਹੈਗਾ ਹੀ ਆ।
ਹਾਂ,
ਉਹ ਬਾਥਰੂਮ ਹੋ ਜਾ ਥੱਲੇ ਕਿਹੜਾ ਸਾਫ਼
ਬਾਕੀ
ਨਾਲੇ ਉਹ ਪਿਸ਼ਾਬ ਕਰਨ ਵਾਲੇ ਆ, ਉਹਨਾਂ ਦੇ ਪਾਈਪਾਂ ਫਿੱਟ ਕਰਦੇ ਤੇ ਨਾਲੇ ਅੰਦਰ ਲੈਟਰਿੰਗਾਂ ਜਿਹੜੀਆਂ ਸਾਰੀਆਂ ਦੇ ਪਾਈਪਾਂ ਪਾਣੀ ਪੂਰਾ ਚੱਲਦਾ ਹੋਵੇ।
ਨਹੀਂ ਕਰਦੇ, ਉਹ ਨਵਾਂ ਹੀ ਲਾ ਦੇ ਭਾਂਡੇ ਨੂੰ ਆਨਾ ਪਾਣੀ ਚਾਹੀਦਾ ਸਾਫ਼ ਕਰਨ। ਹਾਂ,
ਲੈ ਜੀ ਤਾਂ ਉਹ ਦਰਬਾਰ ਸਾਹਿਬ ਮੂਹਰੇ ਲਵਾ ਦਿਓ ਸਿੰਕ ਜਾ ਕੇ ਟੂਟੀ ਉੱਥੇ ਹੱਥ ਉੱਤ ਧੋਣ ਨੂੰ ਪਹਿਲੇ ਹੀ ਪਹਿਲੇ ਭੱਜ
ਹੈਂ, ਓਏ ਉੱਥੇ ਯਾਰ ਚਿੱਕੜ, ਉੱਥੇ ਚਿੱਕੜ ਕਰਨਗੇ ਯਾਰ, ਰੌਲਾ ਤਾਂ ਹੈ।
ਨਹੀਂ ਉੱਥੇ ਚਿੱਕੜ ਹੋਊ। ਨਹੀਂ ਨਹੀਂ, ਦਰਬਾਰ ਸਾਹਿਬ ਤਾਂ ਆਪਾਂ ਇੱਥੇ ਆਉਂਦੇ ਆ ਬਾਈ।
ਪਾਣੀ ਨਿਕਲ ਜੂ,
ਉੱਥੇ ਮੂਹਰੇ ਪਾਣੀ ਨਿਕਲਣ ਨੂੰ ਚਾਹੀਦਾ, ਫਿਰ ਅੰਦਰ ਹੈਗਾ ਵਾ ਜਾਣੀ ਜਿੱਥੇ
ਹਾਂ,
ਉੱਥੇ ਚੱਲ ਕੋਲ ਸਿੱਕੜ।
ਦਰਬਾਰ ਸਾਹਿਬ ਦੇ ਵਿੱਚ ਹੈਗਾ ਆਪਣਾ ਸਿੰਕ ਇੱਕ ਬਣਿਆ, ਜੇ ਦੇਗਾਂ ਦੂਗਾਂ ਨਾਲ ਹੱਥ ਧੋਤਾ ਜਾਂਦਾ ਹੈਗੀ।
ਆਹੋ, ਪਰੇ ਖੂੰਜੇ ਹੈਗੀ ਆ, ਹਾਂ।
ਹਾਂ, ਕਿਉਂ ਜੇ ਆਪਾਂ ਮੂਹਰੇ ਦਰਬਾਰ ਦੇ ਬਣਾਤਾ ਬਾਈ, ਹਰੇਕ ਨੇ ਲੱਗ ਜਾ ਕਰਨਾ ਪੈਰ ਪੂਰ ਧੋਣ ਕਦੇ ਕੁਛ ਕਦੇ ਕੁਛ।
ਆਹੋ, ਉਹਨੇ ਜਵਾਕ ਜੂਕ ਨਹੀਂ ਹਟਦੇ ਸੀਗੇ।
ਮੂੰਹ ਮਾਰੋ ਕੋਈ
ਹਾਂ, ਕੋਈ ਕੁਛ, ਫਿਰ ਉੱਥੇ ਚਿੱਕੜ ਹੋਊਗਾ।
ਬੰਦਾ ਜਾਣ ਕੇ ਹੋਰ ਕਰੂ ਚੱਕਰ
ਨਹੀਂ, ਪਰ ਇੱਧਰ ਅੰਦਰ ਹੈਗੀ ਬਾਕੀ।
ਅੰਦਰ ਪਾਟਕਾ ਹੈਗਾ ਪਤਾ ਉਹ।
ਅਸ਼ੀਰਵਾਦ ਟੈਂਕੀ ਆ ਬਾਈ, ਆ ਬਹੁਤ ਵਧੀਆ ਟੈਂਕੀ ਆ ਇਹ।
ਉਹ ਦੀਦੀ ਨਹੀਂ ਇੱਥੇ ਸਾਹਮਣੇ ਤਾਂ ਹਰੇਕ ਦੇ ਜਵਾਕ ਨੇ ਚੜ ਜਾ ਕਰਨ।
ਜੋਰੇ ਹੋਣੀ ਆ ਬਹੁਤ ਯਾਰ, ਮੁਸ਼ਕਲ ਢਹਿਣੀ ਆ, ਸੀਮੈਂਟ ਨਿਰਾ ਲੱਗਿਆ ਵਾ ਉਹਨੂੰ, ਦੋ ਇੱਕ ਦੀ
ਆਪਣੇ ਆਪ।
ਬਾਕੀ ਜੇ ਗਲੇ ਦਾ ਆਇਆ ਖਤਰਾ ਆਪਾਂ ਨੂੰ ਨਿੱਤ ਤਿਲ ਕੇ ਡਿੱਗਣ ਦਾ ਭਾਈ, ਸੂਤ ਕਰਾਓ ਬਾਥਰੂਮ।
ਬਣੀ ਸੀ ਪਹਿਲਾਂ। ਨਹੀਂ ਨਹੀਂ, ਬੁੜੀਆਂ ਨੇ ਬਾਈ ਇਹ ਸਾਰਿਆਂ ਨੇ ਤਰਾਈ ਆ ਕਹਿ ਕੇ ਕਹਿ ਕੇ ਵਾਲਾ ਵੀ ਧਰੋ, ਨਹੀਂ ਤਾਂ ਤਿਲਕਾਂਗੇ ਇੱਥੇ। ਡਿੱਗ ਵੀ ਪੈਂਦਾ ਆਮ ਬੰਦਾ ਤਿਲਕ ਕੇ, ਚਪਲੀ ਚੁਪਲੀ ਵਾਲਾ।
ਤੇਰੀ ਬਣਦੀ ਹੈ ਕਿ ਨਹੀਂ ਲੱਗੀ?
ਬਸ 5 ਕੁ ਮਿੰਟ ਦੀ ਬਾਹਲੀ ਨਹੀਂ। ਜੋਰੇ ਹੋਣੀ, ਜੋਰੇ ਹੋਣੀ, ਜੋਰੇ।